ਚਲ ਆ ਜਾ ਫਿਰ, ਆਪਾਂ ਗਾਹਾਂ ਤੋਂ ਬੰਦ ਕਰਾਂਗੇ। ਨਹੀਂ ਜਾਣ ਦੇ ਕਿਤੇ ਅਗਲੇ ਤੋਂ ਅੱਟ ਗਿਆ ਰਾ।
ਆਉਣਾ ਮੈਂ। ਕਹਿ ਅੱਜ ਮਿਸਤਰੀ ਕਾ ਗਾਹਣ ਕਰ ਰਿਹਾ।
ਅੱਜ ਮਿਸਤਰੀ ਗਾਣ ਗਾਹਣ ਕਰ ਰਿਹਾ।
ਇਹ ਕੈ ਬਿਸਵੇ ਜਗ੍ਹਾ ਲਾਤੀ ਹੋਈ ਵੀਰੇ?
ਹਾਂ,
ਇਹ ਕੈ ਕਿੰਨੀ ਜਗ੍ਹਾ ਹੈ?
ਅੱਠ
ਅੱਠ। ਤੂੰ ਬਿੱਗੀ ਕਰ ਲਿਆ ਕਰ ਪੂਰਾ।
ਮੋਟਰ ਤਾਂ ਚਲਾਦਾ ਹੁਣ ਮੈਂ ਮੋਟਰ।
ਚਲਾ ਲਾ ਚਲਾ ਲਾ ਵੀਰੇ, ਤੇਰੇ ਇੱਧਰ ਲਾਉਣਾ ਬਰਸੀਨ ਚ।
ਮਿਸਤਰੀ ਕਾਦੇ ਫਸ ਗਿਆ ਜਾ ਕੇ
ਸਾਨਾਂ ਦੇ ਭੇੜ ਚ।
ਸਾਨਾਂ ਦੇ ਵੇੜ ਚ। ਠੀਕ ਆ,
ਬਹੁਤ ਔਖਾ ਵੀਰੇ ਦੁੱਧ ਪੀਣਾ।
ਬਹੁਤ ਬਹੁਤ ਤਾਂ ਹੀ ਸੱਤਰ ਅੱਸੀ ਰੁਪਏ ਕਿਲੋ ਹੋਇਆ ਪਿਆ ਚੰਡੀਗੜ੍ਹ।
ਆਲਾ ਸੱਤਰ ਅੱਸੀ ਰੁਪਏ ਦੇਖ ਲੈਂਦਾ, ਐ ਨਹੀਂ ਦੇਖਦਾ
ਅੱਸੀ ਰੁਪਏ ਚੱਲ ਰਿਹਾ ਹੁਣ।
ਵੀ ਐ ਮਿਲਦਾ ਦੁੱਧ।
ਵਾਹ, ਠੀਕ ਆ ਠੀਕ ਆ, ਚੱਲਣ ਦੇ।
ਦੁੱਧ ਦੀ ਕਿਹੜਾ ਖਿਚਾਓ ਹੈ ਜੋ ਸਾਹ ਚੜਦਾ ਬਾਥ ਕਹਿੰਦਾ।
ਅਜੇ ਤਾਂ ਮੇਰੇ ਕੰਨੀ ਵੀ ਕੱਢਿਆ ਹੂੰ।
ਮੈਂ ਨਹੀਂ ਖਿੱਚਦਾ।
ਚੱਲ ਬਾਈ, ਜੁੱਤੇ ਕੱਢ ਕੇ ਤੂੰ ਵੀ ਚੱਲ।
ਹਾਂ ਦਿਲ ਨੂੰ
ਹਾਂ ਹਾਂ, ਸੱਭਿਆਚਾਰਕ, ਚੱਲ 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 ਚੱਲ।
ਦੇਖ ਲੈ, ਕੱਲ ਕਰਨੀ ਦੀ ਹੱਥ ਚ ਅੱਜ ਗਈ ਐ।
ਹਾਂ
ਹੈਂ
ਭੈਣ ਦਾ ਲੜਾ ਹੁਣ ਵੀ ਡੀ ਦੇਸੀ ਲਿਆਇਆ ਆਹ ਟਰੈਕਟਰ। ਉੱਥੇ ਦੇਖਿਆ ਚੰਦ ਵਾਲੀ ਕਿੰਨੀ ਲੇਟ ਚਲਾਉਂਦੀ ਆ ਟੋਨੀ,
ਹਾਂ
ਇੰਨਾ ਫਰਕ ਆ।
ਹਾਂ ਵੀ ਤੇਜੀ, ਕਿਵੇਂ ਲੱਗਦੀ ਆ?
ਠੀਕ ਆ ਜੀ।
ਭਰ ਗਿਆ ਤੇਰੇ ਵਾਲਾ ਉੱਥੇ, ਉਹਦਾ ਬਰਸੀਨ ਦਾ ਭਰਿਆ ਨਹੀਂ, ਮੈਂ ਕਾਲੂ ਨੂੰ ਲਾਇਆ ਵਾ ਹੁਣ। ਇਹ ਤੇਰੇ ਵਾਲਾ ਹੁਣ ਬੀਜ ਕੇ
ਹਾਂ,
ਇਹਨੂੰ ਭਰ ਕੇ ਫੇਰ ਚੱਲਦੇ ਆ ਉੱਥੇ, ਆਪਾਂ ਸਮਾਨ ਲੈ ਜਾਂਗੇ। ਰੇਰੂ ਮੈਂ ਲਿਆ ਦੂੰ ਮੂਰੇ।
ਇਹ ਕੀ ਬੀਜ ਰਿਹਾ ਤੇਜੀ?
ਜੋਈ ਜੀ ਜੋਈ।
ਠੀਕ, ਕਾਹਦੇ ਵਾਸਤੇ ਹੁੰਦੀ ਹੈ?
ਹੈ ਡੰਗਰਾਂ ਵਾਸਤੇ ਜੀ।
ਅੱਛਾ, ਡੰਗਰਾਂ ਡੰਗਰ ਖਾ ਕੇ ਕੀ ਕਰਦੇ ਨੇ?
ਤਾਕਤ ਮਿਲਦੀ ਆ ਜੀ।
ਠੀਕ ਆ, ਦੁੱਧ ਵਧੀਆ ਦਿੰਦੇ ਨੇ ਮਤਲਬ।
ਹਾਂ।
ਆ ਆਪਣਾ ਫਿਰ ਠੀਕ ਅਸਲ ਵਿੱਚ ਤਾਂ ਇੰਨਾ ਕੇ ਦਾ ਠੀਕ ਆ।
ਮੈਂ ਤਾਂ ਹੈਰਾਨ ਵੀ ਸੱਚੇ ਸਾਈਡ ਤੇ ਸਰੋਂ ਕਿਵੇਂ ਆ ਗਈ ਬਾਬੀ। ਲੈ ਹੁਣ ਉਹ ਚੱਕਿਆ ਛਿੱਲ ਜਾ
ਇਹ ਤਾਂ ਆ ਦੇਖ ਜਿਵੇਂ ਆ ਇੱਕ ਟੁੰਡ ਨਿਕਲਿਆ ਐਤਕੀ ਸਰੋਂ ਹੀ ਸਭ ਦੀ ਨਿਸਰ ਗਈ।
ਆਪਣੀ ਆਪਣਾ ਫਿਰ ਸਿੱਧੀਆਂ ਮਿੰਟਾਂ ਨੂੰ ਫਾਲਨੇ
ਆ ਪੁਰਾਣਾ ਹੋ ਗਿਆ ਡਾਂਡਾ ਵਿੱਚ।
ਆਟਾ ਇੱਧਰ ਨੂੰ ਜਾਣਾ ਵੀ ਕਹਿੰਦੇ ਅਸੀਂ ਕੰਮ ਬੀ ਦਿਖਾ ਦਿਓ ਇਹਨੂੰ ਬੀ ਮੋਬਾਈਲ।
ਦਿਖਾਉਣਾ ਜੀ। ਹੂੰ। ਦੇਖੋ ਜੀ।
ਠੀਕ ਹੈ ਜੀ, ਧੰਨਵਾਦ ਜੀ।
ਉਹ ਜੀ ਕਿੰਨਾ ਕੁ ਚਾਹੀਦਾ ਓਏ?
ਹਾਂਜੀ, ਮੈਂ ਦੋ ਤਿੰਨ ਕੁ ਜੀਆਂ ਦਾ ਦੇ ਦੇ ਵੀਰੇ।
ਨਾ ਰਾਤੀ ਕਰਕੇ ਵੱਢ ਲਾ।
ਹੂੰ।
ਤੇਜ਼ੀ ਤੇਜ਼ੀ ਹੋ ਜਾਣੀ ਚਾਹੀਦੀ ਆ।
ਟੌਪ ਦਾ ਤਾਂ ਆਪਣਾ ਆਹੀ ਹੋਇਆ ਟੋਨੀ, ਆਹ ਮਾਲ ਐਨ ਬਰਸੀਨ ਸਰੋਂ ਦੇ ਬਰਾਬਰ ਦਾ ਦੇ ਹੈ।
ਹੈਂ? ਹਾਂ ਹਾਂ, ਇੱਕ ਗੱਲ ਆ, ਸਰੋਂ ਲੇਟ ਨਹੀਂ।
ਸਰੋਂ ਵਾਲੀ ਲੇਟ ਹੋ।
ਹਨਾ।